ludhiana ਸਿਵਲ ਹਸਪਤਾਲ ਦੇ ਵਿੱਚ ਲਗਾਈ ਗਈ ਕੁਚਲਣ ਵਾਲੀ ਮਸ਼ੀਨ ਨੂੰ ਵੇਚਣ ਦਾ ਮਾਮਲਾ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਕਿ ਸਿਵਲ ਹਸਪਤਾਲ ਦੇ ਵਿੱਚ ਲਗਾਈ ਗਈ ਬੋਤਲ ਕੁਚਲਣ ਵਾਲੀ ਮਸ਼ੀਨ ਨੂੰ ਇੱਕ ਸੰਗਠਨ ਦੇ ਮੈਂਬਰਾਂ ਨੇ ਇੱਕ ਸਕ੍ਰੈਪ ਡੀਲਰ ਨੂੰ ਵੇਚ ਦਿੱਤਾ ਅਤੇ ਇਹ ਦੋਸ਼ ਰਾਕੇਸ਼ ਕਪੂਰ ਲਤਾ ਅਤੇ ਅੰਸ਼ ਕਪੂਰ ਨੇ ਲਗਾਇਆ ਸੀ ਅਤੇ ਇਸ ਦੀ ਇੱਕ ਸੀਸੀਟੀਵੀ ਜਾਰੀ ਕੀਤੀ ਗਈ ਹੈ ਤੇ ਇਹ ਦੋਸ਼ ਰਾਕੇਸ਼ ਕਪੂਰ ਲਤਾ ਅਤੇ ਅੰਸ਼ ਕਪੂਰ ਨੇ ਲਗਾਇਆ ਸੀ ਅਤੇ ਇਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਜਾਰੀ ਕੀਤੀ ਗਈ ਸੀ। ਉੱਥੇ ਹੀ ਦੋਸ਼ਾਂ ਨੂੰ ਬੇਬੁਨਿਆਦ ਦੱਸਦੇ ਹੋਏ ਅੱਜ ਸੰਗਠਨ ਨੇ ਆਪਣੇ ਵਕੀਲ ਅਤੇ ਸੰਗਠਨ ਦੇ ਮੈਂਬਰਾਂ ਦੇ ਰਾਹੀਂ ਦੋਸ਼ਾਂ ਦਾ ਖੰਡਨ ਕੀਤਾ ਤੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ। ਜਾਣਕਾਰੀ ਦੇ ਅਨੁਸਾਰ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨਿਕ ਜਾਂਚ ਅਜੇ ਵੀ ਜਾਰੀ ਹੈ।
ਰਿਸ਼ੀ ਸਰੋਏ ਜੀ। ਜੀ, ਅੱਜ ਦਾ ਜਿਹੜਾ ਕਾਨਫਰੰਸ ਦਾ ਵਿਸ਼ਾ ਹੈ, ਉਹ ਇਹ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਇਲਜ਼ਾਮ ਲਗਾਏ ਗਏ ਸੀਗੇ, ਜਿਨ੍ਹਾਂ ਨੂੰ ਅੱਜ ਖੰਡਨ ਕੀਤਾ ਜਾ ਰਿਹਾ ਜੀ। ਜੀ।
ਸਰ, ਕਿਹੜੇ ਇਲਜ਼ਾਮ ਤੁਹਾਡੇ ਤੇ ਜਿਹੜੇ ਲਾਏ ਗਏ ਨੇ?
ਸਰ, ਇੱਥੋਂ ਕਿਹਾ ਗਿਆ ਸੀਗਾ ਕਿ ਬੋਟਲ ਕ੍ਰਸ਼ਰ ਮਸ਼ੀਨ ਜਿਹੜੀ ਹੈਗੀ ਇੱਥੋਂ ਰਿਪਲੇਸ ਕੀਤੀ ਗਈ ਸੀਗੀ, ਕਿਸੇ ਕਬਾੜੀਏ ਨੂੰ ਦਿੱਤੀ ਗਈ ਸੀਗੀ। ਉਹਦੇ ਬਾਰੇ ਮੈਂ ਪੁਸ਼ਟੀ ਕਰਨੀ ਚਾਹੁੰਦਾ ਕਿ ਉਹ ਮਸ਼ੀਨ ਜਿਹੜੀ ਸਾਡੀ ਆਪਣੀ ਇੰਡੀਵਿਜੂਅਲ ਕਪੈਸਿਟੀ 'ਚ ਹੈ, ਉਹ ਕੋਈ ਸਰਕਾਰੀ ਮਸ਼ੀਨ ਨਹੀਂ ਹੈ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਕੋਲ ਉਹਦਾ ਰਿਕਾਰਡ ਨਹੀਂ ਹੈ। ਜੇ ਰਿਕਾਰਡ ਕਿਸੇ ਕੋਲ ਹੈਗਾ ਤੇ ਉਹਦਾ ਪੇਸ਼ ਕਰ ਦੇਵੇ, ਉਹਦਾ ਬਿੱਲ ਕੀ ਹੈ। ਸਾਡੇ ਕੋਲ ਆਪਣੇ ਕੋਲ ਹੈਗਾ ਉਹਦਾ ਰਿਕਾਰਡ, ਕਿਉਂਕਿ ਸਾਡੀ ਆਪਣੀ ਮਸ਼ੀਨ ਸੀ ਉਹ। ਜੀ।
ਕਿਹਦੇ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਏ ਗਏ ਨੇ?
ਇਹ ਰਕੇਸ਼ ਕਪੂਰ ਲਾਟਾ ਹੈ ਜੀ, ਬਲੈਕਮੇਲਰ ਹੈ ਮਹਾਨ ਸ਼ਹਿਰ ਦਾ। ਹਾਂਜੀ, ਉਹਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਆ ਜੀ। ਉਹ ਆਪਣੇ ਆਪ ਨੂੰ ਸਮਾਜ ਸੇਵਕ ਬਣਦਾ ਹੈ, ਪਰ ਉਹਦੀ ਸਮਾਜ ਸੇਵਾ ਕਿੱਥੇ ਹੈ, ਸਾਨੂੰ ਅੱਜ ਤੱਕ ਕਦੀ ਦਿਖੀ ਨਹੀਂ ਜੀ।
ਜੀ।
ਹਾਂਜੀ।
ਤੇ ਇਸ ਸੰਬੰਧੀ ਤੁਸੀਂ ਕੋਈ ਸ਼ਿਕਾਇਤ ਸ਼ਕੂਇਤ ਦਿੱਤੀ ਹੈ ਕਿਤੇ?
ਅਸੀਂ ਉਹਦੇ ਖਿਲਾਫ ਡੈਫਾਮੇਸ਼ਨ ਕਰਾਂਗੇ ਜੀ। ਉਹ ਮੀਡੀਆ ਨੂੰ ਗੁੰਮਰਾਹ ਕਰ ਰਿਹਾ ਹੈ, ਗਲਤ ਤੱਤ ਦੇ ਆਧਾਰ ਦੇ ਉੱਤੇ ਖਬਰਾਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਕੁਝ ਸਮੇਂ ਪਹਿਲਾਂ ਵੀ ਰਿਸ਼ੀ ਸਰੋਏ ਜੀ। ਜੀ, ਅੱਜ ਦਾ ਜਿਹੜਾ ਕਾਨਫਰੰਸ ਦਾ ਵਿਸ਼ਾ ਹੈ, ਉਹ ਇਹ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਇਲਜ਼ਾਮ ਲਗਾਏ ਗਏ ਸੀਗੇ, ਜਿਨ੍ਹਾਂ ਨੂੰ ਅੱਜ ਖੰਡਨ ਕੀਤਾ ਜਾ ਰਿਹਾ ਜੀ। ਜੀ।
ਸਰ, ਕਿਹੜੇ ਇਲਜ਼ਾਮ ਤੁਹਾਡੇ ਤੇ ਜਿਹੜੇ ਲਾਏ ਗਏ ਨੇ?
ਸਰ, ਇੱਥੋਂ ਕਿਹਾ ਗਿਆ ਸੀਗਾ ਕਿ ਬੋਟਲ ਕ੍ਰਸ਼ਰ ਮਸ਼ੀਨ ਜਿਹੜੀ ਹੈਗੀ ਇੱਥੋਂ ਰਿਪਲੇਸ ਕੀਤੀ ਗਈ ਸੀਗੀ, ਕਿਸੇ ਕਬਾੜੀਏ ਨੂੰ ਦਿੱਤੀ ਗਈ ਸੀਗੀ। ਉਹਦੇ ਬਾਰੇ ਮੈਂ ਪੁਸ਼ਟੀ ਕਰਨੀ ਚਾਹੁੰਦਾ ਕਿ ਉਹ ਮਸ਼ੀਨ ਜਿਹੜੀ ਸਾਡੀ ਆਪਣੀ ਇੰਡੀਵਿਜੂਅਲ ਕਪੈਸਿਟੀ 'ਚ ਹੈ, ਉਹ ਕੋਈ ਸਰਕਾਰੀ ਮਸ਼ੀਨ ਨਹੀਂ ਹੈ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਕੋਲ ਉਹਦਾ ਰਿਕਾਰਡ ਨਹੀਂ ਹੈ। ਜੇ ਰਿਕਾਰਡ ਕਿਸੇ ਕੋਲ ਹੈਗਾ ਤੇ ਉਹਦਾ ਪੇਸ਼ ਕਰ ਦੇਵੇ, ਉਹਦਾ ਬਿੱਲ ਕੀ ਹੈ। ਸਾਡੇ ਕੋਲ ਆਪਣੇ ਕੋਲ ਹੈਗਾ ਉਹਦਾ ਰਿਕਾਰਡ, ਕਿਉਂਕਿ ਸਾਡੀ ਆਪਣੀ ਮਸ਼ੀਨ ਸੀ ਉਹ। ਜੀ।
ਕਿਹਦੇ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਏ ਗਏ ਨੇ?
ਇਹ ਰਕੇਸ਼ ਕਪੂਰ ਲਾਟਾ ਹੈ ਜੀ, ਬਲੈਕਮੇਲਰ ਹੈ ਮਹਾਨ ਸ਼ਹਿਰ ਦਾ। ਹਾਂਜੀ, ਉਹਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਆ ਜੀ। ਉਹ ਆਪਣੇ ਆਪ ਨੂੰ ਸਮਾਜ ਸੇਵਕ ਬਣਦਾ ਹੈ, ਪਰ ਉਹਦੀ ਸਮਾਜ ਸੇਵਾ ਕਿੱਥੇ ਹੈ, ਸਾਨੂੰ ਅੱਜ ਤੱਕ ਕਦੀ ਦਿਖੀ ਨਹੀਂ ਜੀ।
ਜੀ।
ਹਾਂਜੀ।
ਤੇ ਇਸ ਸੰਬੰਧੀ ਤੁਸੀਂ ਕੋਈ ਸ਼ਿਕਾਇਤ ਸ਼ਕੂਇਤ ਦਿੱਤੀ ਹੈ ਕਿਤੇ?
ਅਸੀਂ ਉਹਦੇ ਖਿਲਾਫ ਡੈਫਾਮੇਸ਼ਨ ਕਰਾਂਗੇ ਜੀ। ਉਹ ਮੀਡੀਆ ਨੂੰ ਗੁੰਮਰਾਹ ਕਰ ਰਿਹਾ ਹੈ, ਗਲਤ ਤੱਤ ਦੇ ਆਧਾਰ ਦੇ ਉੱਤੇ ਖਬਰਾਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਕੁਝ ਸਮੇਂ ਪਹਿਲਾਂ ਵੀ ਉਹਦੇ ਕੋਲੋਂ ਇਹੀ ਉਹਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀਗੀ, ਉਹ ਵੀ ਬੇਬੁਨਿਆਦ ਪਾਈ ਗਈ ਹੈ ਜੀ। ਇਨਕੁਆਇਰੀ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਪਾਈ ਗਈ। ਉਸ ਟਾਈਮ ਵੀ ਇਹਨੇ ਕੀਤਾ ਸੀਗਾ, ਅਸੀਂ ਉਸ ਚੀਜ਼ ਨੂੰ ਵੀ ਵਿੱਚ ਕਰਾਂਗੇ, ਪਰ ਹੁਣ ਵੀ ਉਹ ਦੁਬਾਰਾ ਇਹੀ ਕੋਸ਼ਿਸ਼ ਤੇ ਉਤਰਿਆ ਹੈ, ਕਿਉਂਕਿ ਉਹਦਾ ਮੇਨ ਟੀਚਾ ਬਲੈਕਮੇਲਿੰਗ ਹੈ ਜੀ।
ਤੇ ਸਰ, ਜਦੋਂ ਮਸ਼ੀਨ ਤੇ ਡੋਨੇਟ ਕੀਤੀ ਗਈ ਸੀ, ਤੁਹਾਡੇ ਕੋਲ ਉਹਦੇ ਪੁਖਤਾ ਸਬੂਤ ਹੈਗੇ?
ਜੀ, ਉਹਦੇ ਪੁਖਤਾ ਸਬੂਤ ਹੈ ਜੀ ਸਾਡੇ ਕੋਲ, ਮੈਂ ਤੁਹਾਨੂੰ
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਪਹਿਲਾਂ ਤਾਂ ਆਪਣੇ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਕੋਈ ਜੇ ਖਬਰ ਚਲਾਉਣੀ ਹੁੰਦੀ ਹੈਗੀ ਹੈ ਤਾਂ ਉਹਦੀ ਪਹਿਲਾਂ ਪੁਸ਼ਟੀ ਕਰਿਆ ਕਰੋ। ਸਾਡਾ ਕਿਸੇ ਦਾ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਅੱਜ ਤੱਕ 20 ਸਾਲ ਹੋ ਗਏ ਸੰਸਥਾ ਨੂੰ ਜੇ ਚੱਲਦੇ ਹੋਏ, ਅੱਜ ਤੱਕ ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਲੱਗਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੇ ਲੰਗਰ ਚੱਲਦਾ ਹੈ, ਉਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚੱਲਦਾ ਹੀ ਰਿਹਾ ਜੀ। ਅੱਜ ਤੱਕ ਕੋਈ ਇਸ ਤਰ੍ਹਾਂ ਦਾ ਬਲੇਮ ਨਹੀਂ ਆਇਆ। ਇਸ ਤਰ੍ਹਾਂ ਦੇ ਸ਼ਰਾਰਤੀ ਤੱਤਵ ਜਿਹੜੇ ਹੈਗੇ ਆ, ਇਹ ਸਾਡੀ ਸਮਾਜ ਸੇਵਾ ਨੂੰ ਉਹਦਾ ਠੇਸ ਪਹੁੰਚਾ ਰਹੇ ਹੈ। ਇਹਨਾਂ ਦੇ ਉੱਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਅਸੀਂ ਆਪਣੇ ਵੱਲੋਂ ਜਿਹੜੀ ਕਾਰਵਾਈ ਕਰਾਂਗੇ, ਸਾਡੇ ਲੀਗਲ ਕੋਆਰਡੀਨੇਟਰ ਸਾਡੇ ਨਾਲ ਹੈ, ਪਰ ਦੇਖਿਆ ਜਾਵੇ ਤਾਂ ਇਹਨਾਂ ਨੂੰ ਉਸ ਤਰ੍ਹਾਂ ਹੀ ਲੈਣਾ ਚਾਹੀਦਾ ਬੰਦਿਆਂ ਨੂੰ। ਰਿਸ਼ੀ ਸਰੋਏ ਜੀ। ਜੀ, ਅੱਜ ਦਾ ਜਿਹੜਾ ਕਾਨਫਰੰਸ ਦਾ ਵਿਸ਼ਾ ਹੈ ਉਹ ਇਹ ਹੈ ਕਿ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਕੁਛ ਇਲਜ਼ਾਮ ਲਗਾਏ ਗਏ ਸੀਗੇ, ਜਿਨ੍ਹਾਂ ਨੂੰ ਅੱਜ ਖੰਡਨ ਕੀਤਾ ਜਾ ਰਿਹਾ ਜੀ। ਜੀ।
ਸਰ, ਕਿਹੜੇ ਇਲਜ਼ਾਮ ਤੁਹਾਡੇ ਤੇ ਜਿਹੜੇ ਲਾਏ ਗਏ ਨੇ?
ਸਰ, ਇੱਥੋਂ ਕਿਹਾ ਗਿਆ ਸੀਗਾ ਕਿ ਬੋਟਲ ਕ੍ਰਸ਼ਰ ਮਸ਼ੀਨ ਜਿਹੜੀ ਹੈਗੀ ਇੱਥੋਂ ਰਿਪਲੇਸ ਕੀਤੀ ਗਈ ਸੀਗੀ, ਕਿਸੇ ਕਬਾੜੀਏ ਨੂੰ ਦਿੱਤੀ ਗਈ ਸੀਗੀ। ਉਹਦੇ ਬਾਰੇ ਮੈਂ ਪੁਸ਼ਟੀ ਕਰਨੀ ਚਾਹੁੰਦਾ ਕਿ ਉਹ ਮਸ਼ੀਨ ਜਿਹੜੀ ਸਾਡੀ ਆਪਣੀ ਇੰਡੀਵਿਜੂਅਲ ਕਪੈਸਿਟੀ 'ਚ ਹੈ, ਉਹ ਕੋਈ ਸਰਕਾਰੀ ਮਸ਼ੀਨ ਨਹੀਂ ਹੈ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਕੋਲ ਉਹਦਾ ਰਿਕਾਰਡ ਨਹੀਂ ਹੈ। ਜੇ ਰਿਕਾਰਡ ਕਿਸੇ ਕੋਲ ਹੈਗਾ ਤਾਂ ਉਹਦਾ ਪੇਸ਼ ਕਰ ਦੇਵੇ, ਉਹਦਾ ਬਿੱਲ ਕੀ ਹੈ।
ਜੀ।
ਸਾਡੇ ਕੋਲ ਆਪਣੇ ਕੋਲ ਹੈਗਾ ਉਹਦਾ ਰਿਕਾਰਡ, ਕਿਉਂਕਿ ਸਾਡੀ ਆਪਣੀ ਮਸ਼ੀਨ ਸੀ ਉਹ।
ਜੀ।
ਜੀ।
ਕਿਹਦੇ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਏ ਗਏ ਨੇ?
ਇਹ ਰਕੇਸ਼ ਕਪੂਰ ਲਾਟਾ ਹੈ ਜੀ, ਬਲੈਕਮੇਲਰ ਹੈ ਮਹਾਨ ਸ਼ਹਿਰ ਦਾ।
ਜੀ। ਜੀ।
ਹਾਂਜੀ, ਉਹਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਆ ਜੀ। ਉਹ ਆਪਣੇ ਆਪ ਨੂੰ ਸਮਾਜ ਸੇਵਕ ਬਣਦਾ ਹੈ, ਪਰ ਉਹਦੀ ਸਮਾਜ ਸੇਵਾ ਕਿੱਥੇ ਹੈ, ਸਾਨੂੰ ਅੱਜ ਤੱਕ ਕਦੀ ਦਿਖੀ ਨਹੀਂ ਜੀ।
ਜੀ।
ਹਾਂਜੀ।
ਤੇ ਇਸ ਸੰਬੰਧੀ ਤੁਸੀਂ ਕੋਈ ਸ਼ਿਕਾਇਤ ਸ਼ਕੂਇਤ ਦਿੱਤੀ ਹੈ ਕਿਤੇ?
ਅਸੀਂ ਉਹਦੇ ਖਿਲਾਫ ਡੈਫਾਮੇਸ਼ਨ ਕਰਾਂਗੇ ਜੀ। ਉਹ ਮੀਡੀਆ ਨੂੰ ਗੁੰਮਰਾਹ ਕਰ ਰਿਹਾ ਹੈ, ਗਲਤ ਤੱਤ ਦੇ ਆਧਾਰ ਦੇ ਉੱਤੇ ਖਬਰਾਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਕੁਝ ਸਮੇਂ ਪਹਿਲਾਂ ਵੀ ਉਹਦੇ ਕੋਲੋਂ ਇਹੀ ਉਹਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀਗੀ, ਉਹ ਵੀ ਬੇਬੁਨਿਆਦ ਪਾਈ ਗਈ ਹੈ ਜੀ। ਇਨਕੁਆਇਰੀ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਪਾਈ ਗਈ। ਉਸ ਟਾਈਮ ਵੀ ਇਹਨੇ ਕੀਤਾ ਸੀਗਾ, ਅਸੀਂ ਉਸ ਚੀਜ਼ ਨੂੰ ਵੀ ਵਿੱਚ ਕਰਾਂਗੇ, ਪਰ ਹੁਣ ਵੀ ਉਹ ਦੁਬਾਰਾ ਇਹੀ ਕੋਸ਼ਿਸ਼ 'ਤੇ ਉਤਰਿਆ ਹੈ, ਕਿਉਂਕਿ ਉਹਦਾ ਮੇਨ ਟੀਚਾ ਬਲੈਕਮੇਲਿੰਗ ਹੈ ਜੀ।
ਤੇ ਸਰ, ਜਦੋਂ ਮਸ਼ੀਨ ਤੇ ਡੋਨੇਟ ਕੀਤੀ ਗਈ ਸੀ, ਤੁਹਾਡੇ ਕੋਲ ਉਹਦੇ ਪੁਖਤਾ ਸਬੂਤ ਹੈਗੇ?
ਜੀ, ਉਹਦੇ ਪੁਖਤਾ ਸਬੂਤ ਹੈ ਜੀ ਸਾਡੇ ਕੋਲ, ਮੈਂ ਤੁਹਾਨੂੰ
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਪਹਿਲਾਂ ਤਾਂ ਆਪਣੇ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਕੋਈ ਜੇ ਖਬਰ ਚਲਾਉਣੀ ਹੁੰਦੀ ਹੈਗੀ ਹੈ ਤਾਂ ਉਹਦੀ ਪਹਿਲਾਂ ਪੁਸ਼ਟੀ ਕਰਿਆ ਕਰੋ। ਸਾਡਾ ਕਿਸੇ ਦਾ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਅੱਜ ਤੱਕ 20 ਸਾਲ ਹੋ ਗਏ ਸੰਸਥਾ ਨੂੰ ਜੇ ਚੱਲਦੇ ਹੋਏ, ਅੱਜ ਤੱਕ ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਲੱਗਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੇ ਲੰਗਰ ਚੱਲਦਾ ਹੈ, ਉਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚੱਲਦਾ ਹੀ ਰਿਹਾ ਜੀ। ਅੱਜ ਤੱਕ ਕੋਈ ਇਸ ਤਰ੍ਹਾਂ ਦਾ ਬਲੇਮ ਨਹੀਂ ਆਇਆ। ਇਸ ਤਰ੍ਹਾਂ ਦੇ ਸ਼ਰਾਰਤੀ ਤੱਤਵ ਜਿਹੜੇ ਹੈਗੇ ਆ, ਇਹ ਸਾਡੀ ਸਮਾਜ ਸੇਵਾ ਨੂੰ ਉਹਦਾ ਠੇਸ ਪਹੁੰਚਾ ਰਹੇ ਹੈ। ਇਹਨਾਂ ਦੇ ਉੱਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਅਸੀਂ ਆਪਣੇ ਵੱਲੋਂ ਜਿਹੜੀ ਕਾਰਵਾਈ ਕਰਾਂਗੇ, ਸਾਡੇ ਲੀਗਲ ਕੋਆਰਡੀਨੇਟਰ ਸਾਡੇ ਨਾਲ ਹੈ, ਪਰ ਦੇਖਿਆ ਜਾਵੇ ਤਾਂ ਇਹਨਾਂ ਨੂੰ ਉਸ ਤਰ੍ਹਾਂ ਹੀ ਲੈਣਾ ਚਾਹੀਦਾ ਬੰਦਿਆਂ ਨੂੰ।
ਹੈਗਾ ਜਿਵੇਂ ਤੁਸੀਂ ਕਹਿ ਰਹੇ ਹੋ ਬੋਟਲ ਪ੍ਰੈਸ ਸਰਕਾਰੀ ਮਸ਼ੀਨ ਸੀ।
ਮੈਂ ਤੁਹਾਨੂੰ ਕਹਿ ਰਿਹਾ ਸਰ, ਮੈਂ ਇੱਕ ਬੇਨਤੀ ਹੈ, ਮੈਂ ਨਾ ਇੱਕ ਤੁਹਾਨੂੰ ਵੀ ਇਹਨਾਂ ਦਾ ਲੁਧਿਆਣਾ ਲਈ ਤੁਹਾਨੂੰ ਵੀ ਭੇਜ ਦਿੱਤੀ ਹੋਈ ਹੈ ਉਹਦੀ ਰਿਕਾਰਡਿੰਗ, ਜਿਹੜੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਇਹਨਾਂ ਨੂੰ ਭੇਜ ਦਿੱਤੀ ਹੈ, ਤੇ ਜਿਹੜੀ ਕੱਲ ਵੀ ਜਿਹੜੇ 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 ਚੈਨਲ ਨੇ ਕਵਰਿੰਗ ਕੀਤੀ ਸੀ, ਸਭ ਨੂੰ ਸੀਸੀਟੀਵੀ ਜਿਹੜੀ ਕਵਰਿੰਗ ਆ ਉਹ ਪ੍ਰੋਵਾਈਡ ਕਰਵਾਈ ਗਈ ਸੀ। ਇਹਦੇ ਬਾਰੇ ਤੁਸੀਂ ਜਾ ਕੇ ਸਿਵਲ ਸਰਜਨ ਦਾ ਵੀ ਜਾਂ ਐਸਐਮਓ ਸਾਰੇ ਸੀਐਮਓ ਐਸਐਮਓ ਸਾਹਿਬ ਦਾ ਵੀ ਤੁਸੀਂ ਬਿਆਨ ਲੈ ਸਕਦੇ ਹੋ, ਪੁੱਛ ਸਕਦੇ ਹੋ ਉਹਨਾਂ ਨੂੰ ਕਿ ਕਿਆ ਸਿਵਲ ਦੇ ਵਿੱਚ ਮਸ਼ੀਨਾਂ ਨਹੀਂ ਆਈਆਂ ਸੀ? ਜੇ ਆਈਆਂ ਸੀ।
ਸਰ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਦੋ ਮਸ਼ੀਨਾਂ ਜਿਹੜੀਆਂ ਸਿਵਲ ਨੂੰ ਮਿਲੀਆਂ ਸੀਗੀਆਂ, ਉਹ ਤਾਂ ਉੱਦਾਂ ਦੀ
ਹਾਂਜੀ, ਠੀਕ ਹੈ ਜੀ,
ਉਹ ਤਾਂ ਉੱਥੇ ਪਈਆਂ, ਜਿਹੜੀ
ਉੱਦਾਂ ਪਈ ਹੈ।
ਠੀਕ ਹੈ ਜੀ।
ਸਾਡੀ ਮਸ਼ੀਨ ਜਿਹੜੀ।
ਜਿਹੜੀ ਸਾਡੀ ਮਸ਼ੀਨ ਹੈ, ਅਸੀਂ ਆਪਣੀ ਮਸ਼ੀਨ ਨੂੰ ਕਿਤੇ ਵੀ ਚੱਕ ਕੇ।
ਤੁਸੀਂ ਆਪਣੀ ਮਸ਼ੀਨ ਨੂੰ ਕਿਤੇ ਵੀ, ਜੇ ਤੁਹਾਡੀ ਹੈ ਤੇ ਤੁਸੀਂ, ਹਾਂਜੀ, ਜੇ ਤੁਹਾਡੀ ਮਸ਼ੀਨ ਹੈ ਤੁਸੀਂ ਕਿਤੇ ਵੀ ਚੱਕ ਕੇ ਰੱਖ ਸਕਦੇ ਹੋ।
ਹਾਂਜੀ ਹਾਂਜੀ। ਹੂੰ।
ਬਿਲਕੁਲ, ਮੈਂ ਇਹ ਕਹਿੰਦਾ ਜੇ ਤੁਹਾਡੀ ਮਸ਼ੀਨ ਸੀ, ਤੁਸੀਂ ਲਵਾਈ ਸਿਵਲ ਹਸਪੀਟਲ 'ਚ ਹੋਈ ਸੀ। ਇਹਨਾਂ ਨੂੰ ਇਹ ਸਵਾਲ, ਮੇਰਾ ਇੱਕ ਸਵਾਲ ਹੈ, ਸਿਵਲ ਹਸਪੀਟਲ ਲਵਾਈ ਸੀ, ਕਿਆ ਉਹਦੇ ਬਾਰੇ ਆਪਾਂ ਦੱਸਿਆ ਮੈਡਮ ਨੂੰ ਕਿ ਮੈਡਮ ਕੋਈ ਜੇ ਆਪਾਂ ਸਿਵਲ ਹਸਪੀਟਲ ਨੂੰ ਕੋਈ ਚੀਜ਼ ਡੋਨੇਸ਼ਨ ਦਿੰਦੇ ਆ ਤੇ ਉਹ ਸਿਵਲ 'ਚ ਬਕਾਇਦਾ ਉਹਦੀ ਰਸੀਦਾਂ ਵੀ ਹੁੰਦੀਆਂ, ਬਕਾਇਦਾ ਐਸਐਮਓ ਮੈਡਮ
ਉਹ ਕਹਿੰਦੇ ਹਾਂਜੀ। ਹੂੰ। ਹੂੰ।
ਪ੍ਰੂਫ ਵੀ ਹੁੰਦਾ ਹਰ ਚੀਜ਼ ਦਾ ਹੁੰਦਾ।
ਪ੍ਰੂਫ ਵੀ ਹੁੰਦਾ। ਜਦੋਂ ਆਪਾਂ ਕੋਈ ਚੀਜ਼ ਕਿਸੇ ਨੂੰ ਦਾਨ ਦੇ ਰਹੇ ਹਾਂ, ਹੁਣ ਮੈਂ ਕੋਈ ਸੰਸਥਾ ਚਲਾ ਰਿਹਾ, ਮੈਂ ਕਿਸੇ ਕਿਸੇ ਚੀਜ਼ ਨੂੰ ਦਾਨ ਦੇ ਰਿਹਾ ਕੋਈ ਚੀਜ਼। ਹਾਂਜੀ
ਸਾਡੇ ਕੋਲ ਲਿਖਤ ਪੜਤ ਸਾਰੀ ਹੁੰਦੀ ਉਹਦੀ।
ਕਹਿੰਦੇ ਕਾਫੀ ਪੁਰਾਣੀ ਸਾਡੀ ਸੰਸਥਾ ਵਾ, ਉਹਦੇ ਉੱਤੇ ਐਲੀਗੇਸ਼ਨ ਲਾਇਆ ਜਾ।
ਸਰ, ਇਸ ਪੁਰਾਣੀ ਸੰਸਥਾ ਦੇ ਮੈਂ ਤੁਹਾਨੂੰ ਕਹਿ ਰਿਹਾ ਜੱਗ ਜ਼ਾਹਿਰ, ਇਹਦੇ ਹੋਰ ਵੀ ਬੜੇ ਖੁਲਾਸੇ ਮੈਂ ਜੱਗ ਜ਼ਾਹਿਰ ਕਰਾਂਗਾ। ਜਿਹੜੀ ਇਹ ਪੁਰਾਣੀ ਸੰਸਥਾ, ਮੈਂ ਨਾ ਕੱਲ੍ਹ ਚੈਨਲ ਤੇ ਇਹੀ ਆਵਾਜ਼ ਚੱਕੀ ਸੀ ਕਿ ਬੜੀ ਪੁਰਾਣੀ ਸੰਸਥਾ ਹੈ ਤੇ ਮੈਨੂੰ ਸ਼ੱਕ ਹੈ ਕਿ ਪਹਿਲਾਂ ਨਾ ਕੁਝ ਇੱਦਾਂ ਦੀ ਚੋਰੀ ਹੋਈ ਹੋਵੇ।
ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਸ਼ ਕਪੂਰ ਹੈ ਜੀ।
ਅੱਛਾ, ਤੇ ਡੈਡੀ ਦਾ ਨਾਮ ਕੀ ਤੁਹਾਡੇ?
ਰਾਕੇਸ਼ ਕਪੂਰ ਲਾਟਾ ਜੀ।
ਠੀਕ ਹੈ ਜੀ।
ਲੁਧਿਆਣਾ ਤੋਂ ਅਜੇ ਭਾਵਾ ਦੀ ਰਿਪੋਰਟ।